ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਟੈਰਿਫ ਲਾਉਣ ਵਾਲੇ ਪਾਸੇ ਤੁਰੇ ਹੋਏ ਨੇ, ਤਾਂ ਵਿਸ਼ਵ ਵਪਾਰ ਸੰਗਠਨ ਯਾਨੀ ਕਿ WTO, ਉਹਨਾਂ ਦੇ ਮੁਖੀ ਨੇ ਜੀ ਜਨਰਲ ਨਗੋਜ਼ੀ ਓਕੋਨਜ਼ੋ ਇਵੇਲਾ। ਮੈਂ ਦੁਬਾਰਾ ਦੱਸਦਾ ਕਿ ਨਾਮ ਹੋ ਸਕਦਾ ਪ੍ਰੋਨੰਸੀਏਸ਼ਨ ਕੁਝ ਡਿਫਰੈਂਟ ਹੋਵੇ, ਪਰ ਉਹਨਾਂ ਦੇ ਡਾਇਰੈਕਟਰ ਨੇ ਮੰਗਲਵਾਰ ਨੂੰ ਰਾਈਟਰਸ ਨੂੰ ਕਿਹਾ, ਇੱਕ ਖਬਰਾਂ ਦੀ ਏਜੰਸੀ ਹੈ, ਕਿ 72% ਵਪਾਰ ਜੋ ਲੋਕ ਜਿਹੜੇ ਦੇਸ਼ ਵਪਾਰ WTO ਦੇ ਜ਼ਰੀਏ ਕਰਦੇ ਸੀ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਜ਼ਰੀਏ ਕਰਦੇ ਸੀ, ਉਹ 72% ਰਹਿ ਗਏ ਨੇ ਤੇ ਇਸ ਸਾਲ ਦੇ ਸ਼ੁਰੂਆਤ ਦੇ ਵਿੱਚ ਕਹਿੰਦੇ 80% ਸੀਗੇ। ਸੋ ਉਹਨਾਂ ਦਾ ਸਿੱਧਮ ਸਿੱਧਾ ਨਿਸ਼ਾਨਾ ਆ ਟੈਰਿਫ ਵਾਰ ਜੋ ਚੱਲ ਰਿਹਾ ਆ ਉਹਦੇ ਉੱਤੇ। ਕਹਿੰਦੇ ਟੈਰਿਫ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ ਤੇ ਲੰਮੇ ਸਮੇਂ ਤੋਂ ਚੱਲ ਰਹੇ ਨਿਯਮਾਂ ਨੂੰ ਕਮਜ਼ੋਰ ਕਰ ਰਿਹਾ, ਯਾਨੀ ਕਿ ਵਪਾਰਕ ਸਾਂਝ ਹੁੰਦੀ ਸੀ ਕਈ ਮੁਲਕਾਂ ਦੀ, ਉਹ ਕਮਜ਼ੋਰ ਹੋ ਰਹੀ ਹੈ। ਪਿਛਲੇ 80 ਸਾਲਾਂ ਤੋਂ ਜੋ ਸਾਂਝ ਵੱਖੋ-ਵੱਖ ਮੁਲਕਾਂ ਦੇ ਵਿੱਚ ਚੱਲ ਰਹੀ ਸੀ, ਉਹ ਹੁਣ ਟੁੱਟ ਰਹੀ ਹੈ ਟੈਰਿਫ ਕਰਕੇ।